ਅੱਠ ਮਹੀਨੇ ਪਹਿਲਾਂ ਵਿਆਹੇ ਕਬੱਡੀ ਖਿਡਾਰੀ ਦੇ ਨਾਲ ਇੱਕ ਦਰਦਨਾਕ ਹਾਦਸਾ ਹੋ ਗਿਆ, ਜਿੱਥੇ ਉਹ ਆਪਣੇ ਇੱਕ ਦੋਸਤ ਮਿੱਤਰ ਦੇ ਨਾਲ ਕਾਰ ਦੇ ਵਿੱਚ ਜਾ ਰਿਹਾ ਸੀ, ਪਰ ਅੱਗੇ ਬਣ ਰਹੀ ਇੱਕ ਪੁਲੀ ਜੋ ਕਿ ਅੱਧੀ ਬਣੀ ਸੀ, ਪਰ ਨਾ ਤਾਂ ਉੱਥੇ ਕੋਈ ਰਿਫਲੈਕਟਰ ਸੀ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਸੂਚਨਾ ਕਿ ਅੱਗੇ ਪੁਲੀ ਨਹੀਂ ਬਣੀ ਹੋਈ। ਇਸ ਤੇ ਚੱਲਦੇ ਹੋਏ ਕਬੱਡੀ ਖਿਡਾਰੀ ਆਪਣੀ ਕਾਰ ਸਮੇਤ ਉਸ ਤੇ ਚੜ੍ਹ ਜਾਂਦਾ ਹੈ, ਪਰ ਅੱਗੇ ਜਾ ਕੇ ਇੱਕ ਮਾੜਾ ਹਾਦਸਾ ਹੋਇਆ ਜਿਸ ਦੇ ਵਿੱਚ ਇਸ ਦੀ ਜਾਨ ਚਲੀ ਗਈ। ਨਿਹਾਲ ਸਿੰਘ ਵਾਲਾ ਬਾਘਾ ਪੁਰਾਣਾ ਰੋਡ ਤੇ ਪੈਂਦੇ ਪਿੰਡ ਖੋਟੇ ਦੇ ਵਿੱਚ ਬਣ ਰਹੇ ਨੈਸ਼ਨਲ ਹਾਈਵੇ ਦੋ ਸੌ ਚੁਰੰਜਾ ਤੇ ਅਧੂਰੀ ਛੱਡੀ ਹੋਈ ਪੁਲੀ ਦੇ ਕਾਰਨ ਇਹ ਸਾਰਾ ਹਾਦਸਾ ਹੋਇਆ। ਕੰਪਨੀ ਦੇ ਠੇਕੇਦਾਰਾਂ ਦੀ ਲਾਪਰਵਾਹੀ ਦੇ ਕਾਰਨ ਇੱਕ ਕਬੱਡੀ ਖਿਡਾਰੀ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਉਸ ਦਾ ਸਾਥੀ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸਿਆ ਜਾ ਰਿਹਾ ਹੈ। ਇਸ ਘਟਨਾ ਤੋਂ ਬਾਅਦ ਦੋ ਪਿੰਡਾਂ ਦੇ ਲੋਕਾਂ ਨੇ ਪਿੰਡ ਖੋਟੇ ਦੇ ਵਿੱਚ ਧਰਨਾ ਲਾ ਕੇ ਰੋਡ ਬਣਾਉਣ ਵਾਲੀ ਕੰਪਨੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਕੰਪਨੀ ਅਤੇ ਠੇਕੇਦਾਰ ਦੇ ਖਿਲਾਫ ਕੇਸ ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਮੌਕੇ ਤੋਂ ਮਿਲੀ ਜਾਣਕਾਰੀ ਮੁਤਾਬਕ ਕਬੱਡੀ ਖਿਡਾਰੀ ਸੁਰਜੀਤ ਸਿੰਘ ਪੁੱਤਰ ਬਹਾਦਰ ਸਿੰਘ ਵਾਸੀ ਪਿੰਡ ਰੌਂਤਾ, ਜੋ ਕਿ ਰਾਤ ਦੇ ਸਮੇਂ ਬਾਘਾ ਪੁਰਾਣਾ ਤੋਂ ਆਪਣੇ ਪਿੰਡ ਵਾਪਸ ਆ ਰਿਹਾ ਸੀ, ਪਿੰਡ ਦੇ ਨੇੜੇ ਹੀ ਨਿਰਮਾਣ ਅਧੀਨ ਸੜਕ ਤੇ ਅਧੂਰੀ ਛੱਡੀ ਗਈ ਪੁਲੀ ਦੇ ਨਾਲ ਉਸ ਦੀ ਕਾਰ ਟਕਰਾ ਗਈ, ਜਿਸ ਦੇ ਕਾਰਨ ਖਿਡਾਰੀ ਸੁਰਜੀਤ ਸਿੰਘ ਦੀ ਜਾਨ ਚਲੀ ਗਈ। ਪਿੰਡ ਖੋਟੇ ਵਾਸੀਆਂ ਨੇ ਉਹਨਾਂ ਨੂੰ ਤੁਰੰਤ ਹੀ ਸਿਵਲ ਹਸਪਤਾਲ ਨਿਹਾਲ ਸਿੰਘ ਵਾਲਾ ਭਰਤੀ ਕਰਵਾਇਆ। ਹਸਪਤਾਲ ਨੇ ਜ਼ਖਮੀਆਂ ਨੂੰ ਮੋਗਾ ਰੈਫਰ ਕਰ ਦਿੱਤਾ ਹੈ, ਪਰੰਤੂ ਮੋਗਾ ਲਿਜਾਣ ਦੇ ਲਈ ਕੋਈ ਐਂਬੂਲੈਂਸ ਨਾ ਭੇਜਣ ਤੇ ਜ਼ਖਮੀਆਂ ਨੂੰ ਦੀਪ ਹਸਪਤਾਲ ਲਿਜਾਇਆ ਗਿਆ। ਇੱਥੇ ਡਾਕਟਰਾਂ ਨੇ ਸੁਰਜੀਤ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਉਹ ਇੱਕ ਨਾਮੀ ਕਬੱਡੀ ਖਿਡਾਰੀ ਸੀ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਸੁਰਜੀਤ ਦਾ ਵਿਆਹ ਹੋਇਆ ਸੀ ਤੇ ਦਰਦਨਾਕ ਹਾਦਸੇ ਦੇ ਵਿੱਚ ਜਾਨ ਜਾਣ ਤੋਂ ਬਾਅਦ ਉਸ ਦਾ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ।
ਇਹ ਘਟਨਾ ਜੀ ਬਹੁਤ ਮੰਦਭਾਗੀ ਘਟਨਾ ਹੈ, ਨਾ ਸਹਿਣਯੋਗ ਘਟਨਾ ਹੈ। ਜਿਹੜੇ ਪਰਿਵਾਰ ਦਾ ਇੱਕ ਨੌਜਵਾਨ ਲੜਕਾ ਦੁਨੀਆ ਤੋਂ ਚਲੇ ਗਿਆ, ਜਿਹਨੇ ਪਰਿਵਾਰ ਲਈ ਬਹੁਤ ਕੁਝ ਕਰਨਾ ਸੀ, ਪਰ ਇਹ ਜੋ ਗਲਤੀ ਹੋਈ ਆ, ਜੋ ਬੱਜਰ ਗਲਤੀ ਮੈਂ ਤਾਂ ਸਮਝੂੰਗਾ, ਕਿਉਂਕਿ ਪ੍ਰਸ਼ਾਸਨ ਔਰ ਇੱਥੋਂ ਦਾ ਜਿਹੜਾ ਠੇਕੇਦਾਰ ਆ, ਉਸ ਠੇਕੇਦਾਰ ਦੀ ਬੱਜਰ ਗਲਤੀ ਕਰਕੇ ਇਹ ਮੰਦਭਾਗੀ ਘਟਨਾ ਵਾਪਰੀ ਆ। ਇਹ ਲੰਮੇ ਸਮੇਂ ਤੋਂ ਅੱਠ ਨੌਂ ਮਹੀਨੇ ਤੋਂ ਇਹ ਵਰਕ ਚੱਲਦਾ ਹੈ। ਨਾ ਇੱਥੇ ਕੋਈ ਪ੍ਰਸ਼ਾਸਨ ਦਾ ਧਿਆਨ, ਨਾ ਕੋਈ ਸਰਕਾਰ ਦਾ ਧਿਆਨ, ਨਾ ਕੋਈ ਠੇਕੇਦਾਰ ਦਾ ਧਿਆਨ। ਪੱਟ ਪੱਟ ਕੇ ਟੋਏ ਸਿੱਟ ਗਏ। ਇੱਥੇ ਕਿਤੇ ਕੋਈ ਰਾਹਗੀਰ ਮੋਟਰਸਾਈਕਲ ਤੇ ਦੋ ਜਾਣੇ ਆਉਂਦੇ ਡਿੱਗ ਪਏ, ਕਿਤੇ ਕੋਈ ਡਿੱਗ ਪਿਆ। ਹਰ ਰੋਜ਼ ਇੱਥੇ ਕੋਈ ਨਾ ਕੋਈ ਦੂਜੇ ਤੀਜੇ ਦਿਨ ਇਹ ਘਟਨਾ ਵਾਪਰਦੀ ਸੀਗੀ, ਪਰ ਪ੍ਰਮਾਤਮਾ ਵੱਲੋਂ ਬਚਤ ਹੁੰਦੀ ਰਹੀ। ਜਿਹੜੀ ਰਾਤ ਮੰਦਭਾਗੀ ਘਟਨਾ ਵਾਪਰੀ ਆ, ਸਾਡੇ ਗੁਆਂਢੀ ਪਿੰਡ ਦਾ ਨੌਜਵਾਨ ਲੜਕਾ ਜਿਹੜਾ ਕਬੱਡੀ ਪਲੇਅਰ ਵੀ ਸੀਗਾ, ਜੋ ਦੁਨੀਆ ਤੋਂ ਚਲਿਆ ਗਿਆ ਸਦਾ ਲਈ, ਜਿਹਦਾ ਕਿ ਪਰਿਵਾਰ ਨੂੰ ਵੀ ਬਹੁਤ ਵੱਡਾ ਸਦਮਾ, ਸਾਡੇ ਇਲਾਕੇ ਨੂੰ, ਨੌਜਵਾਨ ਪੀੜ੍ਹੀ ਨੂੰ, ਉਹਨਾਂ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਸੋ ਜੋ ਵੀ ਸਰਕਾਰ ਦੇ ਜੋ ਆਪਾਂ ਮੈਂ ਸਮਝਦਾ ਵੀ ਸਰਕਾਰ ਔਰ ਪ੍ਰਸ਼ਾਸਨ ਦੀ ਵੀ ਬਹੁਤ ਵੱਡੀ ਬੱਜਰ ਗਲਤੀ ਆ, ਕਿਉਂਕਿ ਅਧਿਕਾਰੀ ਵੀ ਇੱਥੋਂ ਦੀ ਲੰਘਦੇ ਆ, ਸਭ ਕੁਝ ਵੇਖਦੇ ਆ, ਉਹ ਵੀ ਅੱਖਾਂ ਮੀਚ ਕੇ ਲੰਘਦੇ ਆ ਇੱਥੋਂ ਦੀ, ਉਹਨਾਂ ਦਾ ਕੋਈ ਧਿਆਨ ਨਹੀਂਗਾ ਵੀ ਆਹ ਕੀ ਕੁਝ ਹੋ ਰਿਹਾ ਹੈ। ਪਰ ਅੱਜ ਜਦੋਂ ਰਾਤ ਦਾ ਇਹ ਘਟਨਾ ਵਾਪਰੀ ਵੀ ਆ, ਅੱਜ ਤੱਕ ਹੁਣ ਤੱਕ ਪ੍ਰਸ਼ਾਸਨ ਦਾ ਨਾ ਕੋਈ ਅਧਿਕਾਰੀ, ਨਾ ਕੋਈ ਸਿਵਲ ਅਧਿਕਾਰੀ, ਨਾ ਇੱਥੇ ਇਲਾਕੇ ਦਾ ਜਿਹੜਾ ਹਲਕੇ ਦਾ ਵਿਧਾਇਕ ਆ, ਕੋਈ ਵੀ ਇੱਥੇ ਇਸ ਪਰ- ਇੱਥੇ ਦੁੱਖ ਦੀ ਘੜੀ 'ਚ ਨਾ ਪਰਿਵਾਰ ਨਾ ਕੋਈ ਆਇਆ ਹੈ, ਨਾ ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਹੁਣ ਵੀ ਪ੍ਰਸ਼ਾਸਨ ਨੂੰ ਹੁਣ ਤੱਕ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਹੈ, ਜਿਹਦੇ ਮੈਂ ਸਮਝਦਾ ਵੀ ਸਾਰਿਆਂ ਦੀ ਬਹੁਤ ਵੱਡੀ ਬੱਜਰ ਗਲਤੀ ਆ। ਸੋ ਇਸ ਕਰਕੇ ਮੈਂ ਸਮਝਦਾ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਸਰਕਾਰ ਨੂੰ ਵੀ, ਇਹਨਾਂ ਠੇਕੇਦਾਰ, ਸੜਕ ਦੇ ਠੇਕੇਦਾਰ ਔਰ ਜਿਹੜਾ ਠੇਕੇਦਾਰ ਦੀ ਅ, ਬੱਜਰ ਗਲਤੀ ਕਰਕੇ ਇਹ ਹਾਦਸਾ ਵਾਪਰਿਆ ਹੈ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹ ਜੋ ਬੇਟਾ ਸਾਡੇ ਤੋਂ ਸਦਾ ਲਈ ਚਲਿਆ ਗਿਆ, ਉਹਦੇ ਪਰਿਵਾਰ ਨੂੰ ਜੋ ਬਣਦਾ ਮੁਆਵਜ਼ਾ ਹੈ, ਦਿੱਤਾ ਜਾਵੇ।
ਹਾਂ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜੀ। ਸਾਡੇ ਪਿੰਡ ਨੂੰ ਬਹੁਤ ਹੀ ਵੱਡਾ ਘਾਟਾ ਪਿਆ ਹੈ, ਕਿਉਂਕਿ ਉਹ ਨੌਜਵਾਨ ਮਤਲਬ ਇੱਕ ਚੰਗੀ ਸ਼ਖਸੀਅਤ ਸੀ ਜੀ ਪਿੰਡ ਦੀ। ਉਹ ਤਕਰੀਬਨ ਪਿਛਲੇ ਦਸ ਸਾਲ ਤੋਂ ਕਬੱਡੀ 'ਚ ਪੂਰਾ ਚੰਗੀ ਤਰ੍ਹਾਂ ਇਹ ਅ, ਉੱਭਰ ਕੇ ਆਇਆ ਸੀਗਾ। ਹੁਣ ਲਗਾਤਾਰ ਕਬੱਡੀ ਦੀ ਗੇਮ ਖੇਡ ਰਿਹਾ ਸੀਗਾ ਤੇ ਇਹ ਦੂਜੇ ਨੌਜਵਾਨਾਂ ਲਈ ਵੀ ਉਹ ਇੱਕ ਸੇਧ ਬਣਿਆ ਹੋਇਆ ਸੀ ਜੀ। ਤੇ ਉਹਦਾ ਸੁਭਾਅ ਇੰਨਾ ਕੁ ਨਰਮ ਸੀ ਵੀ ਮਤਲਬ ਸਾਰਾ ਪਿੰਡ ਹੀ ਉਹਨੂੰ ਮਤਲਬ ਅੱਜ ਉਹਦੇ ਰੋਸ 'ਚ ਇੱਥੇ ਆ ਕੇ ਬੈਠ ਗਿਆ ਜੀ ਤੇ ਲਗਾਤਾਰ ਨੌਜਵਾਨ ਉਹਦੀ ਸਪੋਰਟ 'ਚ ਆ ਰਹੇ।
ਰਾਤ ਘਟਨਾ ਕਿਵੇਂ ਵਾਪਰੀ?
ਰਾਤ ਜੀ ਇਹ ਅ, ਬਾਘਾ ਪੁਰਾਣਾ ਤੋਂ ਆ ਰਿਹਾ ਸੀ ਜੀ। ਸੁਣਿਆ ਵੀ ਬਾਘਾ ਪੁਰਾਣਾ ਤੋਂ ਆ ਰਿਹਾ ਸੀ, ਤਾਂ ਜਿਹੜਾ ਹੈਗਾ ਇਹ ਸਰਕਾਰੀ ਸਕੂਲ ਦੇ ਸਾਹਮਣੇ ਕੋਟੇ ਪਿੰਡ ਦੇ, ਤਾਂ ਇੱਥੇ ਆ ਕੇ ਇਹਦੀ ਜਿਹੜੀ ਗੱਡੀ ਹੈ, ਨਵੀਂ ਕੰਸਟਰਕਸ਼ਨ ਚੱਲ ਰਹੀ ਹੈ ਇੱਥੇ ਰੋਡ ਦੀ, ਤਾਂ ਉੱਥੇ ਕੋਈ ਡਿਵਰਜਨ ਨਹੀਂ ਸੀ ਤੇ ਕੋਈ ਰਿਫਲੈਕਟਰ ਨਹੀਂ ਲੱਗਿਆ ਹੋਇਆ ਹੋਣ ਕਰਕੇ ਇਹਨੂੰ ਸਮਝ ਨਹੀਂ ਲੱਗੀ ਰੋਡ ਇਹ ਤੋਂ ਜਿਹੜੀ ਗੱਡੀ ਸੀ ਅੰਡਰ ਕੰਟਰੋਲ ਨਹੀਂ ਰਹੀ ਤੇ ਉਹ ਕੰਟਰੋਲ ਆਊਟ ਆਫ ਕੰਟਰੋਲ ਹੋ ਕੇ ਗੱਡੀ ਜਿਹੜੀ ਉਹ ਇੱਕ ਅ, ਨਾਲ ਇੱਕ ਉਹ ਉਖਲੀ ਬਣੀ ਹੋਈ ਉਹ ਚ ਟਕਰਾ ਗਈ ਤੇ ਉਹ ਪਲਟ ਗਈ ਗੱਡੀ।
ਕਿੰਨੇ ਜਾਣੇ ਸੀਗੇ?
ਦੋ ਜਾਣੇ ਸੀਗੇ ਜੀ ਇਹ। ਇਹਦਾ ਨਾਲ ਇੱਕ ਦੋਸਤ ਸੀਗਾ, ਉਹ ਹਲੇ ਫਿਲਹਾਲ ਐਡਮਿਟ ਆ, ਉਹ ਵੀ ਸੀਰੀਅਸ ਹੈ ਜੀ ਥੋੜ੍ਹਾ ਜਿਹਾ। ਜੀ ਸਰ।
ਪਰਿਵਾਰ ਦੀ ਕੀ ਮੰਗ ਹੈ?
ਪਰਿਵਾਰ ਦੀ ਮੰਗ ਇਹ ਹੈ ਜੀ ਪ੍ਰਸ਼ਾਸਨ ਕੋਲੋਂ, ਇੱਕ ਤਾਂ ਜਿਹੜਾ ਸੀਗਾ ਉਹ ਬਾਡੀ ਦਾ ਪੋਸਟਮਾਰਟਮ ਕਰਾ ਕੇ ਤਾਂ ਜਿਹੜੀ ਹੈਗੀ ਹੈ ਇਹਨਾਂ ਦੀ ਕੰਪਨੀ ਜਿਹੜੀ ਰੋਡ ਕੰਸਟਰਕਸ਼ਨ ਕਰ ਰਹੀ ਹੈ ਤੇ ਜਿਹੜਾ ਠੇਕੇਦਾਰ ਹੈ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਥੇ ਇਹ ਪਹਿਲਾ ਐਕਸੀਡੈਂਟ ਨਹੀਂ ਹੈਗਾ ਜੀ, ਇੱਥੇ ਬਹੁਤ ਸਾਰੇ ਐਕਸੀਡੈਂਟ ਆਲਰੇਡੀ ਪਹਿਲਾਂ ਹੋ ਚੁੱਕੇ ਹੈ। ਤਾਂ ਅਮ, ਪਿਛਲੇ ਨੌਂ ਦਸ ਮਹੀਨਿਆਂ ਤੋਂ ਇਹ ਵਰਕ ਚੱਲ ਰਿਹਾ ਹੈ, ਹਾਲੇ ਤੱਕ ਇੱਥੇ ਕੋਈ ਬੋਰਡ ਨਹੀਂ ਲੱਗਿਆ ਵੀ ਅੰਡਰ ਕੰਸਟਰਕਸ਼ਨ ਹੈ ਜਾਂ ਕੋਈ ਡਿਵਰਜ਼ਨ ਇਧਰਲੀ ਸਾਈਡ ਦੇ ਤਾਂ ਜਾਂ ਉਧਰਲੀ ਸਾਈਡ ਤੇ, ਕੁਝ ਵੀ ਇਦਾਂ ਦਾ ਨਹੀਂ ਲੱਗਿਆ। ਤੇ ਇਹਦਾ ਜਿਹੜਾ ਹੈਗਾ ਇਹ ਕੰਪਨੀ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ।